ਸੋ ਕਾਫੀ ਲੰਬੇ ਸਮੇਂ ਤੋਂ ਵਿਪਕਸ਼ ਪਾਰਟੀ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚ ਇੱਕੋ ਹੀ ਚਰਚਾ ਸੀ ਕਿ ਸ਼ਹਿਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਠੀਕ ਨਹੀਂ ਹੈ, ਤੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਵੱਲੋਂ ਵੀ ਕੁਝ ਦਿਨ ਪਹਿਲਾਂ ਉਰੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਜਦਕਿ ਉਹ ਪੂਰੇ ਪੰਜਾਬ ਦੇ ਵਿੱਚ ਕੀਤਾ ਗਿਆ ਸੀਗਾ। ਲੇਕਿਨ ਉਸ ਤੋਂ ਬਾਅਦ ਲਗਾਤਾਰ ਸ਼ਹਿਰ ਵਿੱਚ ਸਥਿਤੀ ਦੀ ਗੱਲ ਕਰਾਂਗੇ, ਨਵੇਂ ਡੀਐਸਪੀ ਸਾਹਿਬ ਮਨਜੀਤ ਸਿੰਘ ਬਰਾੜ ਜੀ ਨੇ ਉਰੇ ਜਿਹੜਾ ਹੈਗਾ ਆਪਣਾ ਪਦਭਾਰ ਸਾਂਭਿਆ ਅੱਜ ਤੇ ਆਪਣਾ ਅਹੁਦਾ ਸਾਂਭਿਆ, ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਤੇ ਸਰ, ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
Thank you Sandeep ji, thank you.
ਤੁਸੀਂ ਸ਼ਹਿਰ 'ਚ ਹੀ ਰਹਿੰਦੇ ਹੋ ਤੇ ਸ਼ਹਿਰ 'ਚ ਬੜੀ ਖੁਸ਼ੀ ਦਾ ਇਸ ਟਾਈਮ ਮਾਹੌਲ ਹੈ ਵੀ ਤੁਸੀਂ ਅੱਜ ਚਾਰਜ ਸਾਂਭ ਲਿਆ। ਕੀ ਕਹਿਣਾ ਚਾਹੋਗੇ ਸ਼ਹਿਰ ਨਿਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹੈਗੇ ਵੀ ਸ਼ਹਿਰ 'ਚ ਅਮਨ ਸ਼ਾਂਤੀ ਰਹੇ ਅਤੇ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਸ਼ਹਿਰ 'ਚ ਵਧੀਆ ਮਾਹੌਲ ਦਈਏ ਕਿ ਅਤੇ ਬਾਕੀ ਸਾਡਾ ਸਹਿਯੋਗ ਦਿਓ ਤੁਸੀਂ।
ਹਾਂਜੀ ਹਾਂਜੀ
ਕੋਈ ਨਸ਼ਾ ਜਿਹੜਾ ਹੈਗਾ, ਨਸ਼ੇ ਨੂੰ ਅਸੀਂ ਖਤਮ ਕਰਾਂਗੇ ਸ਼ਹਿਰ ਦੇ ਵਿੱਚੋਂ, ਪੈਟਰੋਲਿੰਗ ਜਿਹੜਾ ਟਰੈਫਿਕ ਦਾ ਸੁਧਾਰ ਵੀ ਕਰਾਂਗੇ ਬਾਕੀ।
ਹਾਂਜੀ। ਜਿਵੇਂ ਕਿ ਡੀਐਸਪੀ ਸਾਹਿਬ, ਤਿਉਹਾਰਾਂ ਦੇ ਮੌਸਮ, ਤਿਉਹਾਰਾਂ ਦੇ ਦਿਨ ਸ਼ੁਰੂ ਹੋ ਚੁੱਕੇ ਹੈ, ਲਗਾਤਾਰ ਸ਼ਹਿਰ ਦੇ ਬਾਜ਼ਾਰਾਂ 'ਚ ਰਸ਼ ਵੀ ਹੈਗਾ। ਉਹਦੇ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਦੱਸਿਆ ਜਾਂਦਾ ਕਿ ਨਫਰੀ ਘੱਟ ਹੈ, ਮੁਲਾਜ਼ਮਾਂ ਦੀ ਬਹੁਤ ਕਮੀ ਹੈ, ਐਸਐਸਪੀ ਸਾਹਿਬ ਨੂੰ ਕਹਿ ਕੇ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਸਥਿਤੀ?
ਨਹੀਂ, ਉਹ ਅਸੀਂ ਇਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਜਿਹੜੇ ਆਪਣੇ ਤਿਉਹਾਰਾਂ ਦੇ ਦਿਨ ਹੈਗੇ ਆ ਅਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਮਤਲਬ ਵਧਾਈਆਂ ਜਾਊਗੀਆਂ ਸ਼ਹਿਰ ਦੇ ਵਿੱਚ।
ਹਾਂਜੀ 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 ਹਾਂਜੀ। ਸਰ, ਲਾਅ ਐਂਡ ਆਰਡਰ ਦੀ ਸਥਿਤੀ ਕਿਸ ਤਰ੍ਹਾਂ ਰਹੇਗੀ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵਿਪਕਸ਼ੀ ਪਾਰਟੀ ਦੇ ਜਿਹੜੇ ਸਾਬਕਾ ਵਿਧਾਇਕ ਹੈ ਸਰਦਾਰ ਹਰਦਿਆਲ ਸਿੰਘ ਕੰਬੋਜ ਵੱਲੋਂ ਵੀ ਤੇ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਰੋਸ ਮੁਜ਼ਾਹਰੇ ਕੀਤੇ ਗਏ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਾਏ ਗਏ ਸੀਗੇ ਵੀ ਸਥਿਤੀ ਠੀਕ ਨਹੀਂ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਰਹੇਗਾ ਜੀ? ਵਧੀਆ।
ਨਹੀਂ, ਬਿਲਕੁਲ ਸਹੀ ਰਹੂਗਾ ਜੀ, ਕੋਈ ਵਧੀਆ ਮਾਹੌਲ ਦੇਵਾਂਗੇ ਸ਼ਹਿਰ ਵਾਸੀਆਂ ਨੂੰ ਵੀ ਕੋਈ ਵੀ ਇਹੋ ਜਿਹੀ ਕੋਈ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ।
ਹਾਂਜੀ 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 ਹਾਂਜੀ। ਤੁਸੀਂ ਰਾਜਪੁਰਾ ਸ਼ਹਿਰ ਨੂੰ ਬਹੁਤ ਬਰੀਕੀ ਦੇ ਨਾਲ ਜਾਣਦੇ ਹੋ, ਐਸਐਚਓ ਵੀ ਕਾਫੀ ਟਾਈਮ ਰਹੇ ਹੋ ਤੇ ਸ਼ਹਿਰ ਦੇ ਵਿੱਚ ਹੀ ਤੁਸੀਂ ਰਹਿੰਦੇ ਹੋ, ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਉਰੇ ਵੀ ਮਤਲਬ ਲੋਕ ਕੋਆਪਰੇਟਿਵ?
ਨਹੀਂ, ਵਧੀਆ ਲੋਕ ਆ ਸਾਰੇ ਇੱਥੇ ਰਾਜਪੁਰੇ ਦੇ,
ਹਾਂਜੀ ਹਾਂਜੀ ਹਾਂਜੀ
ਬਿਜ਼ਨਸਮੈਨ ਆ ਸਾਰੇ ਅਤੇ ਕੋਈ ਵੀ ਇਹੋ ਜਿਹੀ ਸਥਿਤੀ ਮਤਲਬ ਨਹੀਂ ਆਉਣ ਦੇਵਾਂਗੇ ਅੜਚਨ, ਜਿਹੜੀ ਸ਼ਹਿਰ ਵਾਸੀਆਂ ਨੂੰ ਵਧੀਆ
ਹਾਂਜੀ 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 ਹਾਂਜੀ। ਤੇ ਆਮ ਲੋਕਾਂ ਨੂੰ ਵੀ ਸਰ ਮਿਲਣ ਵਿੱਚ ਬੜੀ ਦਿੱਕਤ ਆਉਂਦੀ ਸੀਗੀ, ਆਮ ਲੋਕਾਂ ਨੂੰ ਵੀ ਤੁਸੀਂ ਮਿਲਣ ਦਾ ਕੋਈ ਸਮਾਂ ਰੱਖੋਗੇ ਉਰੇ ਮੇਨ?
ਵਧੀਆ ਸਹੂਲਤ ਦੇਵਾਂਗੇ। ਨਹੀਂ, ਸਵੇਰੇ ਅਸੀਂ 9 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਇੱਥੇ ਹੀ ਹਾਂ ਦਫ਼ਤਰ, ਜਦੋਂ ਮਰਜ਼ੀ ਕੋਈ ਵੀ ਬੰਦਾ ਆ ਕੇ ਮਿਲ ਸਕਦਾ ਹੈ।
ਹਾਂਜੀ ਹਾਂਜੀ। ਹੂੰ ਹੂੰ
ਕੋਈ ਕਿਸੇ ਨੂੰ ਪ੍ਰੋਬਲਮ ਹੈ, ਕੋਈ ਵੀ ਆ ਕੇ ਆਪਣਾ ਦੁੱਖ ਦੱਸ ਸਕਦਾ ਹੈਗਾ ਵੀ ਬੇਝਿਜਕ ਜਿਹੜਾ ਹੈਗਾ।
ਹੂੰ। ਉਹਨਾਂ ਨੂੰ ਕੁਝ। ਹਾਂਜੀ
ਮੈਂ SHO ਸਾਹਿਬ ਨੂੰ ਹਦਾਇਤ ਵੀ ਕੀਤੀ ਹੈਗੀ ਆ, ਅਸੀਂ ਬੋਰਡ ਲਾਵਾਂਗੇ ਸ਼ਹਿਰ ਦੇ ਵਿੱਚ, ਉਹਨਾਂ ਦੇ ਵੀ SHO ਸਾਹਿਬ ਦਾ ਚੌਂਕੀ ਇੰਚਾਰਜ, ਮੇਰਾ ਨੰਬਰ ਵੀ ਜਦੋਂ ਐਨੀ ਟਾਈਮ ਕੋਈ ਗੱਲ ਕਰ ਸਕਦੇ ਆ, ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ।
ਹਾਂਜੀ। ਹੂੰ ਹੂੰ। ਸਰ, ਤੁਹਾਡਾ ਐਸਐਚਓ ਸ਼ਿਪ ਮੈਂ ਦੇਖ ਚੁੱਕਿਆ, ਪਿੱਛੇ ਤੁਸੀਂ ਐਸਐਚਓ ਰਹੇ ਹੋ, ਕੀ ਜਿਹੜੇ ਕਾਨੂੰਨ ਵਿਵਸਥਾ ਖਰਾਬ ਕਰਦੇ ਆ ਸ਼ਹਿਰ ਦੀ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਆਖਰ ਦੇ ਵਿੱਚ?
ਉਹਨਾਂ ਨੂੰ ਇਹੀ ਤਾੜਨਾ ਦੇ ਕਰ ਰਹੇ ਆ ਵੀ ਇਹ ਜੀ ਜਿਹੜਾ ਹੈਗਾ ਤੁਸੀਂ ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਤਾਂ ਫਿਰ ਜੇ ਪੁਲਿਸ ਆਪਣੀ ਕਾਰਵਾਈ ਕਰੂਗੀ ਜੀ ਕੋਈ।
ਠੀਕ ਹੈ ਜੀ, ਠੀਕ ਹੈ। ਸੋ ਇਹ ਸੀਗੇ ਮਨਜੀਤ ਸਿੰਘ ਜੀ, ਜਿਹੜੇ ਕਿ ਨਵੇਂ ਡੀਐਸਪੀ ਸਾਹਿਬ ਰਾਜਪੁਰਾ, ਅੱਜ ਹੀ ਜਿਨ੍ਹਾਂ ਨੇ ਅਹੁਦਾ ਸਾਂਭਿਆ, ਤੇ ਅਸੀਂ ਇਹਨਾਂ ਦਾ ਵੀ ਜਿਹੜਾ ਹੈ ਉਰੇ ਆਉਣ ਤੇ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਸੀਗੇ ਨਿਊਜ਼ 89 ਪੰਜਾਬ ਦੀ ਟੀਮ। ਤੇ ਹੁਣ ਇਹ ਦੇਖਣਾ ਆਏਗਾ ਕਿ ਲੋਕਾਂ ਨੂੰ ਕਿੰਨੀ ਕੁ ਉਮੀਦ ਹੈਗੀ ਪੁਲਿਸ ਤੋਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਰਾਜਪੁਰਾ ਸ਼ਹਿਰ ਦੀ ਸਥਿਤੀ ਜਿਹੜੀ ਹੈ, ਕਾਨੂੰਨ ਵਿਵਸਥਾ ਠੀਕ ਰਹਿੰਦੀ ਹੈ ਕਿ ਇਸ ਤਰ੍ਹਾਂ ਹੀ ਜਿਹੜੇ ਹੈ ਰੋਸ ਪ੍ਰਦਰਸ਼ਨ ਚੱਲਦੇ ਰਹਿਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, news 89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।